ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਬਹੁਤ ਵੱਡੀ ਖਬਰ।
ਹਾਲਾਂਕਿ ਪਰਿਵਾਰ ਦੀ ਗਾਥਾ ਚੈਨਲ ਦੇ ਉੱਪਰ ਆਈ, ਪਰ ਪਰਿਵਾਰ ਦੇ ਨਾਲ ਤੁਸੀਂ ਮਿਲਦੇ ਰਹਿੰਦੇ ਹੋ, ਮਤਲਬ ਕੀ ਹਾਲਾਤ ਨੇ ਪਰਿਵਾਰ ਦੇ?
ਅ, ਬੜਾ ਗਮਗੀਨ ਮਾਹੌਲ ਹੈ ਜੀ। ਅ, ਗਰੇਵਾਲ ਸਾਹਿਬ, ਕੱਲਾ ਕੱਲਾ ਪੁੱਤ ਸੀ, ਤੁਰ ਪਿਆ। ਲੇਕਿਨ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਇੰਨਾ ਹਾਈਲਾਈਟਡ ਮਸਲਾ ਹੋਵੇ, ਟੋਟਲ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਦੂਰ ਦਰਾਡੇ ਦੇਸ਼ਾਂ ਵਿਦੇਸ਼ਾਂ 'ਚ ਪੰਜਾਬੀ ਬੈਠੇ ਆ, ਹਰ ਕੋਈ ਉਹ 'ਚ ਕਮੈਂਟ ਕਰ ਰਿਹਾ ਹੋਵੇ, ਇਸ ਪਰਿਵਾਰ ਦੇ ਹੱਕ 'ਚ ਪੋਸਟਾਂ ਪਾ ਰਿਹਾ ਹੋਵੇ, ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦਾ ਜੇਲ੍ਹ ਡਿਪਾਰਟਮੈਂਟ ਹੈ, ਜਿਹੜਾ ਪ੍ਰਿਜ਼ਨ ਡਿਪਾਰਟਮੈਂਟ ਹੈ, ਮਾਨਯੋਗ ਸਾਡੇ ਏਡੀਜੀਪੀ ਸਾਹਿਬ ਪ੍ਰਿਜ਼ਨਸ, ਉਹਨਾਂ ਦਾ ਮਹਿਕਮਾ ਐਡਾ ਅਣਗੌਲਿਆ ਹੋਵੇ ਕਿ ਫਰੀਦਕੋਟ ਸੈਂਟਰਲ ਜੇਲ੍ਹ ਦੇ ਵਿੱਚ ਸਾਨੂੰ ਅੰਦਰੋਂ ਫੋਨ ਖੜਕੇ ਕਿ ਇਸ ਲੜਕੀ ਨੂੰ ਜਿਹਨੇ ਐਡਾ ਵੱਡਾ ਕਾਰਾ ਕੀਤਾ, ਮਾਪਿਆਂ ਦਾ ਕੱਲਾ ਕੱਲਾ ਪੁੱਤ ਖਾ ਗਈ, ਬਾਪ ਬਿਲਕੀ ਜਾਂਦਾ, ਮਾਂ ਬਿਲਕੀ ਜਾਂਦੀ ਹੈ, ਤੇ ਉਹ ਜੁੰਮੇ ਜੁੰਮੇ ਹੱਲੇ ਥੋੜੇ ਦਿਨ ਹੋਏ ਉਹਨੂੰ ਜੇਲ੍ਹ 'ਚ ਗਿਆ ਨੂੰ ਤੇ ਉਹਨੂੰ ਸਾਰੀਆਂ ਸੁੱਖ ਸਹੂਲਤਾਂ ਮਿਲ ਰਹੀਆਂ। ਯਾਨੀ ਕਿ ਕਹਿਣ ਨੂੰ ਤਾਂ ਸੈਂਟਰਲ ਮਾਡਰਨ ਜੇਲ੍ਹ ਹੈ, ਜਿਹਨੂੰ ਹਾਈ ਟੈਕ ਜੇਲ੍ਹ ਆਪਾਂ ਕਹਿ ਦਿੰਨੇ ਆ, ਤੇ ਉਸ ਜੇਲ੍ਹ ਦੇ ਅੰਦਰ ਸਾਰੀਆਂ ਸੁੱਖ ਸਹੂਲਤਾਂ ਇੱਕ ਔਰਤ ਨੂੰ ਮਿਲ ਰਹੀਆਂ ਜਿਹਨੇ ਇੰਨਾ ਵੱਡਾ ਗੁਨਾਹ ਕੀਤਾ। ਤੇ ਮੈਂ ਇਹ ਸਮਝਦਾ ਕਿ ਜਦੋਂ ਇਹ ਗੱਲ ਪਰਿਵਾਰ ਨੂੰ ਪਤਾ ਲੱਗੀ ਤੇ ਉਹਨਾਂ ਦੇ ਅੱਖਾਂ 'ਚੋਂ ਹੰਝੂ ਤਾਂ ਮੈਂ ਕਹਿੰਦਾ ਵੀ ਤੁਸੀਂ ਪੁੱਛੋਗੇ ਨਹੀਂ, ਉਦੋਂ ਚਾਰ ਗੁਣਾ ਵੱਧ ਨਿਕਲਣ ਲੱਗ ਗਏ ਵੀ ਇੱਕ ਤਾਂ ਅਸੀਂ ਜੀ ਗਵਾ ਲਿਆ, ਇੱਕ ਮਾਰਨ ਵਾਲੀ ਨੂੰ ਇਹ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਮੈਂ ਕਰ ਕੀ ਦਿੱਤਾ। ਹੁਣ ਜੇਲ੍ਹ ਦੇ ਅੰਦਰ ਜੇ ਘਰ ਵਰਗੀਆਂ ਸਹੂਲਤਾਂ ਮਿਲਣਗੀਆਂ, ਤੁਹਾਨੂੰ ਗੱਦੇ ਮਿਲਣਗੇ, ਜਿਹੋ ਜੀ ਸਾਫ਼ ਸੁਥਰੀ ਤੁਸੀਂ ਬੈਰਕ ਚਾਹੁੰਦੇ ਹੋ ਤੁਹਾਨੂੰ ਬੈਰਕ ਮਿਲ ਰਹੀ ਹੈ, ਜਿਹੋ ਜੇ ਤੁਸੀਂ ਅੰਦਰ ਖਾਣ ਪੀਣ ਚਾਹੁੰਦੇ ਹੋ ਤੁਹਾਨੂੰ ਖਾਣ ਪੀਣ ਦਾ ਸਮਾਨ ਮਿਲ ਰਿਹਾ। ਸੋ ਮੈਨੂੰ ਸਮਝ ਨਹੀਂ ਆ ਰਹੀ ਕਿ ਇਹਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ। ਇਸ ਜਿਹੜੀ ਲੜਕੀ ਰੁਪਿੰਦਰ ਕੌਰ ਹੈ, ਇਹਨੂੰ ਖਰਚਾ ਕੌਣ ਦੇ ਰਿਹਾ? ਅਕਸਰ ਪੈਸੇ ਭਰੇ ਜਾ ਰਹੇ ਆ ਤਾਂ ਹੀ ਅੰਦਰ ਸੁੱਖ ਸਹੂਲਤਾਂ ਮਿਲਦੀਆਂ, ਜਾਂ ਕਿਹੜੇ ਅਫਸਰ ਮਿਹਰਬਾਨ ਹੋਏ ਆ? ਕੋਈ ਜੇਲ੍ਹ ਡਿਪਾਰਟਮੈਂਟ ਦੇ ਅਫਸਰ ਹੈ, ਕੋਈ ਗੈਂਗਸਟਰ ਟਾਈਪ ਬੰਦੇ ਨੇ ਪੰਜਾਬ ਦੇ, ਕੁਝ ਨੈਗੇਟਿਵ ਪੀਪਲ ਨੇ ਪੰਜਾਬ ਦੇ। ਇਹ ਪੈਸਾ ਕਿੱਥੋਂ ਫਲੋ ਆ ਰਿਹਾ ਕਿ ਇਸ ਨੂੰ ਸਾਰੀਆਂ ਸੁੱਖ ਸਹੂਲਤਾਂ ਜਿਹੜਾ ਹੈਗਾ ਜੇਲ੍ਹ 'ਚ ਮਿਲ ਰਹੀਆਂ? ਸੋ ਮਨ ਬੜਾ ਇਹ ਨਾ ਮਤਲਬ ਇੱਕ ਤਰਾਸਦੀ ਆ ਇਸ ਪੰਜਾਬ ਦੀ ਕਿ ਜਿਹੜਾ ਗੁਰਾਂ ਗੁਰੂਆਂ ਦੀ, ਪੀਰਾਂ ਦੀ, ਫਕੀਰਾਂ ਦੀ ਧਰਤੀ ਹੋਵੇ ਤੇ ਐਡਾ ਵੱਡਾ ਗੁਨਾਹ ਕੀਤਾ ਹੋਵੇ ਤੇ ਉਹਨੂੰ ਸਜ਼ਾ ਜਿਹੜੀ ਹੈ ਇੱਕ ਕਾਲ ਕੋਠੜੀ 'ਚ। ਅੰਗਰੇਜ਼ ਜਿਹੜੇ ਆ ਉਹ ਕਾਲਾ ਪਾਣੀ ਉਹਨਾਂ ਨੇ ਤਾਂ ਹੀ ਬਣਾਇਆ ਸੀ ਜਸ ਜੀ ਕਿ ਉਹਨਾਂ ਨੂੰ ਜਿਹੜੇ ਕੋਈ ਬੰਦੇ ਉਦੋਂ ਕਾਨੂੰਨ ਤੋੜਦੇ ਸੀ ਉਹਨਾਂ ਨੂੰ ਨਿੱਕੀਆਂ ਨਿੱਕੀਆਂ ਤਿੰਨ ਬਾਏ ਤਿੰਨ ਦੀਆਂ ਬੈਰਕਾਂ 'ਚ ਰੱਖਿਆ ਜਾਂਦਾ ਸੀ। ਉਹ ਕਾਰਨ ਸਿਰਫ ਉਹਦਾ ਇਹ ਸੀ ਕਿ ਉਹਨਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਗਲਤੀ ਕੀਤੀ ਆ, ਉਹ ਗਲਤੀ ਦਾ ਅਹਿਸਾਸ ਹੋਵੇ।
ਬਿਲਕੁਲ।
ਤੇ ਜੇ ਜੇਲ੍ਹ ਦੇ ਅੰਦਰ ਹੀ ਘਰ ਵਰਗੀਆਂ ਸਹੂਲਤਾਂ ਮਿਲਣੀਆਂ, ਫਿਰ ਉਹ ਜੇਲ੍ਹ ਕਾਹਦੀ ਆ? ਉਹ ਤਾਂ ਲਗਜ਼ਰੀ ਹੋਟਲ ਹੈ।
ਫਿਰ ਤਾਂ ਜਿਹਨੂੰ ਮਰਜ਼ੀ ਮਾਰ ਕੇ ਤੇ ਤੁਸੀਂ ਜਾਓ, ਪੈਸੇ ਭਰੀ ਜਾਓ ਤੇ ਆਪਦਾ ਮੌਜਾਂ ਲੁੱਟੀ ਜਾਓ। ਸੋ ਬੜਾ ਮਨ ਦੁਖੀ ਹੈ ਇਸ ਗੱਲ ਕਰਕੇ।
ਐਡਵੋਕੇਟ ਸਾਹਿਬ, ਲੱਗਦਾ ਕਿ ਕੋਈ ਪਿੱਛੇ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਹੱਥ ਆ? ਕਿਉਂਕਿ ਸਭ ਤੋਂ ਪਹਿਲਾਂ ਪਰਿਵਾਰ ਨੂੰ ਪਰਿਵਾਰ ਨੂੰ ਇਹ ਹੁੰਦਾ ਜਦੋਂ ਐਸਾ ਕੁਝ ਹੁੰਦਾ ਕਿ ਬੰਦੇ ਅਰੈਸਟ ਹੋ ਜਾਣ, ਅਰੈਸਟ ਹੋ ਕੇ ਬੰਦੇ ਨੂੰ ਹੁੰਦਾ ਕਿ ਯਾਰ ਜਲ ਜੇਲ੍ਹ ਤੱਕ ਪਹੁੰਚੇ, ਜਦੋਂ ਜੇਲ੍ਹ ਦੇ ਵਿੱਚ ਜਾ ਕੇ ਜੇਲ੍ਹ ਦੇ ਹਾਲਾਤ, ਜੇਲ੍ਹਾਂ ਦੇ ਹਾਲਾਤ ਕੀ ਨੇ, ਪੰਜਾਬ ਦੀਆਂ ਜੇਲ੍ਹਾਂ ਦੇ ਹਾਲਾਤ ਕੀ ਨੇ, ਉਹ ਸਾਨੂੰ ਸਭ ਨੂੰ ਪਤਾ ਆ। ਜਿਹੜੇ ਕੈਦੀ ਅਸਲ ਦੇ ਵਿੱਚ ਜੇਲ੍ਹ ਕੱਟ ਕੇ ਆਉਂਦੇ ਨੇ, ਉਹ ਦੱਸਦੇ ਨੇ ਕਿ ਕੀ ਹਾਲਾਤ ਨੇ, ਕਿ ਨਰਕ ਭਰੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਆ। ਪਰ ਜਿਵੇਂ ਜੇਕਰ ਐਡਾ ਵੱਡਾ ਗੁਨਾਹ ਕਰਨ ਵਾਲੇ ਨੂੰ ਵੀ ਅੰਦਰ ਜਾ ਕੇ ਐਸਾ ਕੁਝ, ਜਿਵੇਂ ਤੁਹਾਡੇ ਵੱਲੋਂ ਜਿਹੜੇ ਹੈਗੇ ਆ ਉਹ ਸ਼ੱਕ ਜ਼ਾਹਰ ਕੀਤੇ ਜਾ ਰਹੇ, ਐਸਾ ਕੁਝ ਹੋ ਰਿਹਾ, ਤਾਂ ਲੱਗਦਾ ਕਿ ਕੋਈ ਬਹੁਤ ਵੱਡਾ ਹੱਥ ਆ। ਜਿਵੇਂ ਆਪਾਂ ਪਿਛਲੀ ਇੰਟਰਵਿਊ 'ਚ ਵੀ ਤੁਸੀਂ ਕਿਹਾ ਸੀ ਕਿ ਉਹਦੇ ਮੂੰਹ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਸੀਗਾ ਕਿ ਮੈਂ ਜੋ ਕਰਤਾ ਉਹ ਕੋਈ ਪਛਤਾਵਾ ਤੱਕ ਨਹੀਂ ਸੀ, ਤਾਂ ਲੱਗਦਾ ਕਿ ਉਹਨੂੰ ਪਤਾ ਸੀ ਕਿ ਮੈਂ ਜੇਲ੍ਹ ਜਾਣਾ, ਜੇਲ੍ਹ ਦੇ ਵਿੱਚ ਮੇਰਾ ਲਿੰਕ ਅਪ ਹੈ।
ਅ, ਬਿਲਕੁਲ ਜਸ ਜੀ, ਤੁਸੀਂ ਵੇਖੋ ਕਿ ਮੈਂ ਪਿਛਲੀ ਇੰਟਰਵਿਊ 'ਚ ਤੁਹਾਨੂੰ ਬੇਨਤੀ ਕੀਤੀ ਸੀ ਤੇ ਮੈਨੂੰ ਲੱਗਦਾ ਹੈ ਕਿ ਇਸ ਉੱਤੇ ਨਾ ਤਾਂ ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਕੋਈ ਨੋਟਿਸ ਲਿਆ ਤੇ ਨਾ ਹੀ ਮਾਣਯੋਗ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਉਹਨਾਂ ਨੇ ਕੋਈ ਨੋਟਿਸ ਲਿਆ, ਕਿਉਂਕਿ ਇਹ ਸੂਓ ਮੋਟੋ ਸੰਗਿਆਨ ਲੈਣਾ ਹੁੰਦਾ। ਮੁਕੱਦਮਾ ਭਾਵੇਂ ਫਰੀਦਕੋਟ ਜ਼ਿਲ੍ਹੇ 'ਚ ਦਰਜ ਹੋਇਆ, ਪਰ ਉਹ ਇੱਕ ਸੂਓ ਮੋਟੋ ਸੰਗਿਆਨ ਹੁੰਦਾ ਹੈ ਕਿ ਅਸੀਂ ਇੱਕ ਲਿੰਕ ਅਪ ਪਤਾ ਕਰਨਾ ਹੈ ਵੀ ਇਹ ਕੀ ਚੱਕਰ ਹੈ, ਵੀ ਜੇ ਰੌਲਾ ਪੈ ਰਿਹਾ, ਜੇ ਮਦਈਆਂ ਦਾ ਵਕੀਲ ਰੌਲਾ ਪਾ ਰਿਹਾ, ਜੇ ਮਦਈ ਪਰਿਵਾਰ ਰੌਲਾ ਪਾ ਰਿਹਾ, ਜੇ ਮਰਨ ਵਾਲੇ ਗੁਰਵਿੰਦਰ ਸਿੰਘ ਦਾ ਬਾਪ ਰੌਲਾ ਪਾ ਰਿਹਾ, ਤਾਂ ਅਸੀਂ ਪੜਤਾਲ ਤਾਂ ਕਰ ਲਈਏ ਵੀ ਵਾਕਈ ਗੱਲ ਸਹੀ ਹੈ ਕਿ ਨਹੀਂ। ਮੈਂ ਦੋ ਗੱਲਾਂ ਬੇਨਤੀ ਕੀਤੀ ਸੀ ਬਠਿੰਡਾ ਪੁਲਿਸ ਨੂੰ। ਪਹਿਲੀ ਗੱਲ ਕਿ ਬੱਲੂਆਣੇ ਦੇ ਵਿੱਚ ਬਾਬਾ ਬਾਲਾ ਜੀ ਨਾਮ ਦਾ ਇੱਕ ਮੈਡੀਕਲ ਸਟੋਰ ਹੈ, ਉਸ ਮੈਡੀਕਲ ਸਟੋਰ ਦੀ ਇਨਵੈਂਟਰੀ ਚੈੱਕ ਕੀਤੀ ਜਾਵੇ, ਉਸ ਮੈਡੀਕਲ ਸਟੋਰਸ ਦੇ ਉੱਤੇ ਕਿਹੜੇ ਡਰੱਗ ਆਉਂਦੇ ਰਹੇ, ਵਿਕਦੇ ਰਹੇ, ਕੀ ਜਿੰਨੇ ਡਰੱਗਸ ਦੇ ਵੇਚ ਕੇ ਕਮਾਈ ਹੋਣੀ ਸੀ ਉਸ ਤੋਂ ਸੈਪਰੇਟ ਕਿੰਨਾ ਕੁ ਪੈਸਾ ਉਹਨਾਂ ਦੇ ਖਾਤਿਆਂ 'ਚ ਆਇਆ। ਤੁਸੀਂ ਵੇਖੋ, ਇੱਕ ਪੜਤਾਲ ਦਾ ਵਿਸ਼ਾ ਨਾ ਕਿ ਜੇ ਇਹ ਮੁੰਡਾ ਹਰਕੰਵਲਪ੍ਰੀਤ ਸਿੰਘ ਬੱਲੂਆਣੇ ਵਾਲਾ ਇਸ ਲੜਕੀ ਨੂੰ ਆਪਦੇ ਝਾਂਸੇ 'ਚ ਫਸਾ ਕੇ, ਇੱਕ ਸੁਪਨੇ ਵਿਖਾ ਕੇ ਲਗਜ਼ਰੀ ਲਾਈਫ ਦੇ, ਤੇ ਇਸ ਕੁੜੀ ਦੇ ਨਾਲ ਰਲ ਕੇ ਇੱਕ ਮਾਪਿਆਂ ਦਾ ਪੁੱਤ ਮਾਰਤਾ, that means ਕੋਈ ਪੈਸੇ ਦਾ ਫਲੋ ਤਾਂ ਹੈ। ਮੈਂ ਅੱਜ ਵੀ ਇਹ ਵਾਰੀ-ਵਾਰੀ ਬਠਿੰਡਾ ਜ਼ਿਲ੍ਹੇ ਦੀ ਪੁਲਿਸ, ਬਠਿੰਡਾ ਡੀਆਈਜੀ ਸਰਦਾਰ ਹਰਜੀਤ ਸਿੰਘ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਨੂੰ ਬੇਨਤੀ ਕਰਦਾ ਕਿ ਇਹਨੂੰ ਕੱਲਾ ਮਰਡਰ ਕੇਸ ਨਾ ਵੇਖੋ, ਇਸ ਕੇਸ ਨੂੰ ਇੱਕ ਡਰੱਗ ਲਿੰਕ ਦੇ ਨਾਲ ਵੀ ਵੇਖੋ ਕਿ ਜਿਹੜਾ ਬੱਲੂਆਣੇ ਵਾਲਾ ਮੁੰਡਾ ਉਹ ਮੈਡੀਕਲ ਸਟੋਰ ਦਾ ਉਹ, ਤੇ ਨਾਲ ਜਿਹੜਾ ਤਿੰਨ ਨੰਬਰ ਮੁਲਜ਼ਮ ਹੈ ਡੱਬ ਵਾਲੀ ਵਾਲਾ, ਉਹਦੇ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਸਰਸੇ। That means ਕਿ ਉਹ ਬੰਦਾ ਹੈਬਿਚੁਅਲ ਹੈ ਨਾਰਕੋਟਿਕਸ ਦਾ ਕੰਮ ਕਰਨ ਦਾ। ਹੁਣ ਉਹ ਬੰਦਿਆਂ ਦਾ ਆਪਸ ਚ ਕੀ ਲਿੰਕ ਅਪ ਹੈ? ਹੁਣ ਵੇਖੋ, ਇੱਕ ਕਿੰਨਾ ਚਿਰ ਹੋ ਗਿਆ ਇਸ, ਅੱਜ ਅੱਜ ਤਕਰੀਬਨ ਸਤਾਰਾਂ ਅਠਾਰਾਂ ਤਰੀਕ ਹੋ ਗਈ ਤੇ ਇਸ ਵਾਕਿਏ ਨੂੰ ਵੀਹ ਤੋਂ ਬਾਈ ਦਿਨ ਹੋ ਗਏ। ਬਠਿੰਡਾ ਪੁਲਿਸ ਚਾਹਵੇ, ਸਰਦਾਰ ਹਰਜੀਤ ਸਿੰਘ ਇਮਾਨਦਾਰ ਅਫਸਰ ਹੈ, ਲੇਕਿਨ ਗੱਲ ਇਹ ਹੈ ਇੰਟਰਸਟ ਸ਼ੋ ਕਰਨ ਦਾ। ਜੇ ਸਰਦਾਰ ਹਰਜੀਤ ਸਿੰਘ ਡੀਆਈਜੀ ਬਠਿੰਡਾ ਰੇਂਜ ਉਹ ਇੰਟਰਸਟ ਸ਼ੋ ਕਰਦੇ ਆ, ਤਾਂ ਮੈਂ ਇੱਕ ਸੌ ਤਿਰਾਨਵੇਂ ਪਰਸੈਂਟ ਤੁਹਾਨੂੰ ਇਹ ਵਾਅਦੇ ਨਾਲ ਕਹਿਣਾ ਕਿ ਇਸ ਮੁਕੱਦਮੇ ਨਾਲ ਕਿਸੇ ਨਾ ਕਿਸੇ ਡਰੱਗ ਲਿੰਕ ਜੁੜਨਗੇ। ਜੇ ਜੇਲ੍ਹ ਦੇ ਵਿੱਚ ਉਹਨੂੰ ਸਹੂਲਤ ਮਿਲ ਰਹੀ ਹੈ, that means ਕੋਈ ਪੈਸੇ ਦਾ ਫਲੋ ਚੱਲ ਰਿਹਾ।
ਜਾਂ ਕੋਈ ਮਿਹਰਬਾਨੀ ਹੈ ਕਿਸੇ ਅਫਸਰਾਂ ਦੀ? ਕਿਤੇ ਨਾ ਕਿਤੇ ਕੋਈ ਲਿੰਕ ਅਪ ਹੋ ਰਿਹਾ। ਸਾਨੂੰ ਜੇਲ੍ਹ ਚੋਂ ਇਨਫੋਰਮੇਸ਼ਨ ਪਰਿਵਾਰ ਨੂੰ ਆ ਸਕਦੀ ਹੈ, ਪਰਿਵਾਰ ਨੂੰ ਫੋਨ ਖੜਕਿਆ ਜੇਲ੍ਹ ਚੋਂ ਕਿ ਭਾਈ ਇੱਥੇ ਉਸ ਕੁੜੀ ਨੂੰ ਆਹ ਸਹੂਲਤਾਂ ਮਿਲ ਰਹੀਆਂ।
ਬਿਲਕੁਲ।
ਪਰਿਵਾਰ ਨੂੰ ਤਾਂ ਅੱਗ ਮੱਚ ਗਈ, ਹੱਥਾਂ ਪੈਰਾਂ ਦੀ ਪੈ ਗਈ ਉਹਨਾਂ ਨੂੰ। ਉਹਨਾਂ ਨੇ ਸਰਕਾਰੀ ਦਰਬਾਰੇ ਪਹੁੰਚ ਕੀਤੀ, ਸਾਰਿਆਂ ਨੂੰ ਦੱਸਿਆ ਵੀ ਲੋੜਾ ਆ ਗਿਆ ਵੀ ਐਡਾ ਕਾਂਡ ਕਰਨ ਤੋਂ ਬਾਅਦ ਉਹ ਮੌਜਾਂ ਕਰਦੀ ਫਿਰਦੀ ਹੈ ਰੁਪਿੰਦਰ ਕੌਰ, ਤੇ ਤੁਸੀਂ ਇਸ ਗੱਲ ਦਾ ਕੱਲ ਦਾ ਮਾੜਾ ਮੋਟਾ ਅਫਸਰਾਂ ਨੂੰ ਥੋੜਾ ਜਿਹਾ ਮਹਿਸੂਸ ਹੋਣ ਲੱਗਿਆ ਵੀ ਅਸੀਂ ਇਸ ਪਾਸੇ ਗੌਰ ਕਰੀਏ। ਪਰ ਮੈਂ ਕੁੱਲ ਮਿਲਾ ਕੇ ਇਹ ਕਹਿਣਾ ਕਿ ਜੇਲ੍ਹਾਂ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ।
ਹੂੰ ਅੱਛਾ, ਪ੍ਰਸ਼ਾਸਨ, ਜਦੋਂ ਤੁਸੀਂ ਪ੍ਰਸ਼ਾਸਨ ਨੂੰ ਮਿਲਦੇ ਹੋ, ਹੁਣ ਤੱਕ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਤਾਂ ਪ੍ਰਸ਼ਾਸਨ ਦਾ ਰੁਖ ਇਸ ਮਸਲੇ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਕੀ ਆ? ਹਾਂ ਪੱਖੀ ਹੈ ਕਿ ਪਰਿਵਾਰ ਦੇ ਪੱਖੀ ਹੈ ਜਾਂ ਕੈਸਾ ਹੈ?
ਦੇਖੋ ਜੀ, ਡੀਆਈਜੀ ਫਰੀਦਕੋਟ ਜਗਦੰਬੇ ਨਿਲੰਬਰੇ ਇੱਕ ਲੇਡੀ ਪੁਲਿਸ ਆਫੀਸਰ ਹੈ, ਡਾਇਰੈਕਟ ਆਈਪੀਐਸ ਹੈ ਤੇ ਪੰਜਾਬ ਦੇ ਕੇਡਰ ਤੋਂ ਬਾਹਰ ਦੀ ਅਫਸਰ ਹੈ। ਜੇ ਤਾਂ ਮੈਂ ਉਹਨਾਂ ਦੀ ਗੱਲ ਕਰਾਂ ਤਾਂ ਬਿਲਕੁਲ ਇੱਕ ਸੌ ਦਸ ਪਰਸੈਂਟ ਉਹ ਸੀਰੀਅਸ ਹੈ, ਸੰਜੀਦਾ ਨੇ ਕਿ ਪਰਿਵਾਰ ਦੇ ਨਾਲ ਖੜਨਾ, ਪਰਿਵਾਰ ਨੂੰ ਇਨਸਾਫ ਦਿਵਾਉਣਾ ਤੇ ਹਿੱਕ ਥਾਪੜ ਕੇ ਖੜੇ ਆ, ਮੈਂ ਕਹਿੰਦਾ ਜੁਰਤ ਨਾਲ ਖੜੇ ਆ। ਲੇਕਿਨ ਜੇ ਮੈਂ ਜੇਲ੍ਹ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਨਿਰਾਸ਼ਾ ਹੱਥ ਹੈ। ਜੇਲ੍ਹ ਡਿਪਾਰਟਮੈਂਟ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਨਿਰਾਸ਼ਾ ਹੱਥ ਹੈ। ਤੁਸੀਂ ਆਪ ਆਪ ਜਾਣਦੇ ਹੋ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਜਿੱਥੇ ਡਰੱਗਸ ਮਿਲ ਸਕਦੇ ਆ, ਐਨਡੀਪੀਐਸ ਦੇ ਪਰਚੇ ਦਰਜ ਹੋਏ ਆ, ਮੋਬਾਈਲ ਫੋਨਾਂ ਦੇ ਪਰਚੇ ਦਰਜ ਹੋਏ ਆ, ਉੱਥੇ ਸੁੱਖ ਸਹੂਲਤਾਂ ਦਾ ਕਿੱਡੀ ਕੁ ਗੱਲ ਹੈ, ਉਹ ਕੋਈ ਨਾਰਮਲ ਗੱਲ ਹੈ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ, ਤੇ ਫੇਰ ਜੇ ਤੁਸੀਂ ਇਹੀ ਕਰਨਾ ਤੇ ਫਿਰ ਉਹ ਲੜਕੇ ਲੜਕੇ ਗੁਰਵਿੰਦਰ ਸਿੰਘ ਦੇ ਬਾਪ ਨੂੰ ਆਪਾਂ ਪਿਸਤੌਲ ਫੜਾਈਏ ਤੇ ਉਹਨੂੰ ਕਵੇ ਵੀ ਰੁਪਿੰਦਰ ਦੇ ਗੋਲੀਆਂ ਮਾਰ ਲਾ, ਉਹ ਤਾਂ ਵੈਸੇ ਹੀ ਮਰਿਆ। ਜਿਹਦਾ ਪੁੱਤ ਮਰ ਗਿਆ ਕੱਲਾ ਕੱਲਾ, ਉਹਨੇ ਜ਼ਿੰਦਗੀ ਜਿਉਂ ਕੇ ਲੈਣਾ ਵੀ ਕੀ ਹੈ? ਫਿਰ ਉਹਨੂੰ ਹੀ ਕਹੀਏ ਵੀ ਇਨਸਾਫ ਨੂੰ ਤੂੰ ਛੱਡ, ਉਹਨੂੰ ਤਾਂ ਜੇਲ੍ਹਾਂ 'ਚ ਮੌਜਾਂ ਹੋ ਰਹੀਆਂ ਜੋ ਰੁਪਿੰਦਰ ਕੌਰ ਨੂੰ, ਤੂੰ ਆ ਚੱਕ ਹਥਿਆਰ ਤੇ ਸਿੱਧਾ ਉਹ ਰੁਪਿੰਦਰ ਕੌਰ ਦੇ ਫੈਰ ਮਾਰ ਤੇ ਕੰਮ ਖਤਮ ਕਰ। ਫਿਰ ਤਾਂ ਆਪ ਅਸੀਂ ਕਾਨੂੰਨ ਆਪਦੇ ਹੱਥ 'ਚ ਲੈ ਲਈਏ ਜੇ ਸਾਨੂੰ ਇਨਸਾਫ ਹੀ ਨਹੀਂ ਮਿਲਣਾ। ਤੇ ਮੈਂ ਬੇਨਤੀ ਕਰਦਾ ਜੇਲ੍ਹ ਡਿਪਾਰਟਮੈਂਟ ਪੰਜਾਬ ਦੇ ਅਫਸਰਾਂ ਨੂੰ ਕਿ ਤੁਹਾਡੇ ਵੀ ਪਰਿਵਾਰ ਨੇ, ਤੁਹਾਡੇ ਵੀ ਪੁੱਤ ਨੇ, ਧੀਆਂ ਨੇ, ਇਹ ਅੱਗ ਕਿਸੇ ਦੇ ਘਰੇ ਮੱਚ ਸਕਦੀ ਹੈ। ਪੈਸਾ ਆਉਂਦਾ ਹਰੇਕ ਨੂੰ ਚੰਗਾ ਲੱਗਦਾ ਆਪਦੇ ਘਰਾਂ 'ਚ, ਲੇਕਿਨ ਉਹ ਪੈਸਾ ਹੱਕ ਹਲਾਲ ਦਾ ਹੋਵੇ। ਇਹੋ ਜਿਹੇ ਕੇਸਾਂ ਦੇ ਵਿੱਚ ਜੇ ਤੁਸੀਂ ਕਿਸੇ ਮੁਲਜ਼ਮ ਨੂੰ ਸੁੱਖ ਸਹੂਲਤ ਦੇ ਰਹੇ ਹੋ ਤਾਂ ਇਹ ਬਹੁਤ ਸ਼ਰਮਨਾਕ ਗੱਲ ਹੈ। ਤੇ ਮੈਂ ਪਰਿਵਾਰ ਵੱਲੋਂ, ਕਿਉਂਕਿ ਪਰਿਵਾਰ ਸਦਮੇ 'ਚ ਹੈ ਤੇ ਉਹਨਾਂ ਨੇ ਮੈਨੂੰ ਆਪਦਾ ਪੁੱਤਰ ਸਮਝ ਕੇ ਡਿਊਟੀ ਲਾਈ ਹੈ ਵੀ ਤੂੰ ਸਾਡੀ ਆਵਾਜ਼ ਬਣ, ਤੇ ਮੈਂ ਪੰਜਾਬੀਆਂ ਦੀ ਆਵਾਜ਼ ਬਣ ਕੇ ਅੱਜ ਜੇਲ੍ਹ ਡਿਪਾਰਟਮੈਂਟ ਪੰਜਾਬ ਨੂੰ ਬੇਨਤੀ ਕਰ ਰਿਹਾ, ਏਡੀਜੀਪੀ ਪ੍ਰਿਜ਼ਨ, ਕਿ ਸੰਗਿਆਨ ਲਓ ਇਸ ਗੱਲ ਦਾ, ਇਹਦੇ ਤੇ ਐਕਸ਼ਨ ਲਓ, ਜਿਹੜਾ ਜਿਹੜਾ ਕਸੂਰਵਾਰ ਹੈ ਉਹਦੀ ਇਨਕੁਆਇਰੀ ਖੋਲੋ ਤੇ ਇਸ ਲੜਕੀ ਨੂੰ ਨਾਭੇ ਵਰਗੀਆਂ ਹਾਈ ਟੈਕ ਜੇਲ੍ਹਾਂ 'ਚ ਟਰਾਂਸਫਰ ਕਰਕੇ ਤੇ ਉੱਥੇ ਇੱਕ ਛੋਟੇ ਸੈੱਲ 'ਚ ਪਾਓ ਤਾਂ ਕਿ ਇਸ ਲੜਕੀ ਨੂੰ ਛੇ ਸੱਤ ਮਹੀਨਿਆਂ 'ਚ ਮਹਿਸੂਸ ਹੋਣਾ ਸ਼ੁਰੂ ਹੋਵੇ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ।
ਅੱਛਾ, ਇਹ ਦੱਸਿਓ ਉਸ ਤੋਂ ਬਾਅਦ ਕੀ ਅਪਡੇਟਸ ਨੇ ਲੋਕੇਸ਼ਨਸ ਵਗੈਰਾ ਦੀਆਂ ਕੁਝ, ਕਿ ਹਾਲਾਂਕਿ ਸ਼ੰਕੇ ਜਤਾਏ ਜਾ ਰਹੇ ਸੀ ਕਿ ਕੁੜੀ ਬੱਲੂਆਣੇ ਪਿੰਡ ਦੇ ਵਿੱਚ ਆਉਂਦੀ ਜਾਂਦੀ ਰਹੀ ਆ, ਲੰਬੇ ਸਮੇਂ ਤੋਂ ਸੰਪਰਕ ਸੀ। ਉਸ ਤੋਂ ਬਾਅਦ ਜੋ ਲੋਕੇਸ਼ਨਸ ਵਗੈਰਾ ਸਾਹਮਣੇ ਆਈਆਂ, ਪਤਾ ਲੱਗਿਆ ਕਿ ਕੁੜੀ ਵਾਕਿਆ ਦੇ ਵਿੱਚ ਬੱਲੂਆਣੇ ਪਿੰਡ ਦੇ ਵਿੱਚ ਕੋਈ ਆਉਣਾ ਜਾਣਾ ਉਹਦਾ ਰਿਹਾ ਆ?
ਬਿਲਕੁਲ, ਪਿੰਡ ਵਾਲੇ ਇਹ ਕਹਿੰਦੇ ਨੇ ਕਿ ਪਿੰਡ ਬੱਲੂਆਣੇ 'ਚ ਲੜਕੀ ਦਾ ਆਉਣਾ ਜਾਣਾ, ਲੇਕਿਨ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਲੇ ਟੈਕਨੀਕਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਮੈਨੂੰ ਇਹ ਉੜਦੀ ਉੜਦੀ ਗੱਲ ਪਹੁੰਚੀ ਹੈ ਕਿ ਸ਼ਾਇਦ ਪੁਲਿਸ ਨੇੜੇ ਪਹੁੰਚ ਗਈ ਹੈ। ਪੁਲਿਸ ਨੇ ਵੀ ਇਸ ਗੱਲ ਨੂੰ ਕਿਸੇ ਹੱਦ ਤਾਈਂ ਤਸਦੀਕ ਕਰ ਲਿਆ ਕਿ ਇਸ ਲੜਕੀ ਦਾ ਸੰਪਰਕ ਤਾਂ ਉਸ ਪਿੰਡ 'ਚ ਆਉਣਾ ਜਾਣਾ ਸੀਗਾ। ਲੇਕਿਨ ਮੈਂ ਇਸ ਗੱਲ ਤੇ ਹੈਰਾਨ ਹੈ ਕਿ ਜਿਹੜਾ ਚਾਰ ਨੰਬਰ ਮੁਲਜ਼ਮ ਹੈ, ਕੋਈ ਨਾ ਕੋਈ ਹੋਰ ਮੁਲਜ਼ਮ ਤਾਂ ਹੈ। ਇਹ ਇਕੱਲੇ ਤਿੰਨ ਬੰਦਿਆਂ ਦੀ ਕਨਸਪੀਰੇਸੀ ਨਹੀਂ, ਬੰਦਾ ਕਤਲ ਕਰਨਾ that means ਕਿ ਕੋਈ ਨਾ ਕੋਈ ਨੈਟਵਰਕ ਤਾਂ ਚੱਲ ਰਿਹਾ। ਇੱਕ ਚਾਰ ਨੰਬਰ ਮੁਲਜ਼ਮ ਹੈ ਜਿਹਦੇ ਬਾਰੇ ਵਾਰੀ-ਵਾਰੀ ਪ੍ਰਤੀ ਬੇਨਤੀ ਮਾਣਯੋਗ ਐਸਐਸਪੀ ਸਾਹਿਬ ਫਰੀਦਕੋਟ ਨੂੰ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ, ਸਰਦਾਰ ਕੁਲਦੀਪ ਸਿੰਘ ਮਰਨ ਵਾਲੇ ਦੇ ਬਾਪ ਵੱਲੋਂ। ਉਸ ਪ੍ਰਤੀ ਬੇਨਤੀ ਤੇ ਕਿੱਥੋਂ ਤੱਕ ਇਨਵੈਸਟੀਗੇਸ਼ਨ ਹੋਈ ਹੈ ਸਾਨੂੰ ਕੁਝ ਨਹੀਂ ਪਤਾ, ਲੇਕਿਨ ਅਸੀਂ ਵਾਰ-ਵਾਰ ਹਰ ਦੂਸਰੇ ਦਿਨ ਤੀਸਰੇ ਦਿਨ ਮਾਣਯੋਗ ਅਫਸਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਇਹ ਨਾ ਹੋਵੇ ਕਿ ਇਹ ਮਾਹੌਲ ਠੰਡਾ ਪੈਂਦੇ ਪੈਂਦੇ ਤੁਸੀਂ ਵੀ ਸੌਂ ਜਾਓ ਤੇ ਨਵੇਂ ਮੁਕੱਦਮਿਆਂ ਨੂੰ ਫੜ ਲਓ। ਇਹ ਮੁਕੱਦਮਾ ਨਾ ਅਸੀਂ ਠੰਡਾ ਹੋਣ ਦੇਣਾ, ਨਾ ਇਸ ਮੁਕੱਦਮੇ ਦੀ ਲੋ ਨੂੰ ਘਟਣ ਦੇਣਾ। ਅਸੀਂ ਇਸ ਮੁਕੱਦਮੇ ਨੂੰ ਜਿੰਨਾ ਚਿਰ ਤਾਈਂ ਚਲਾਨ ਨਹੀਂ ਪੇਸ਼ ਹੁੰਦਾ, ਅਸੀਂ ਇਸ ਮੁਕੱਦਮੇ ਦੇ ਨਾਲ ਨਾਲ ਹੀ ਤੁਰੇ ਜਾਣਾ, ਕਿਉਂਕਿ ਉਸ ਬਾਪ ਕੋਲੇ ਹੁਣ ਜ਼ਿੰਦਗੀ ਜਿਉਣ ਦਾ ਕੋਈ ਚਾਰਾ ਨਹੀਂ। ਉਸ ਬਾਪ ਕੋਲੇ ਸਿਰਫ ਇੱਕੋ ਇੱਕ ਹੈ, ਕਿਉਂਕਿ ਦੇਖੋ ਵਿਆਹ ਹੋਇਆ, ਠੀਕ ਹੈ, ਵਿਆਹ ਕੀਤਾ ਸੀ ਪਰਿਵਾਰ ਨੂੰ ਅੱਗੇ ਵਧਾਉਣ ਲਈ।
ਬਿਲਕੁਲ ਬਿਲਕੁਲ।
ਨਾ ਰੁਪਿੰਦਰ ਕੌਰ ਤੇ ਗੁਰਵਿੰਦਰ ਸਿੰਘ ਦੇ ਕੋਈ ਪੁੱਤ ਹੈ ਨਾ ਧੀ ਹੈ। ਦੋ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਬੱਚਾ ਹੈ ਕੋਈ ਨਹੀਂ, ਕੱਲਾ ਕੱਲਾ ਪੁੱਤ ਸੀ ਉਹ ਵੀ ਮਰ ਗਿਆ, ਪੀੜ੍ਹੀ ਖਤਮ ਹੋ ਗਈ। ਜਿਹੜੀ ਕੁੜੀ ਆ ਉਹ ਵਿਆਹ ਕੇ ਆਪਦੇ ਘਰੇ ਗਈ, ਉਹ ਕੈਨੇਡਾ ਵਿਆਹੀ ਹੋਈ ਆ, ਫਾਜ਼ਿਲਕਾ ਦੇ ਰਹਿਣ ਵਾਲੇ ਆ, ਕੈਨੇਡਾ ਵਿਆਹੀ, ਉਹ ਆਪਦੇ ਘਰੇ ਗਏ। ਹੁਣ ਰਹਿ ਗਏ ਬਜ਼ੁਰਗ ਮਾਂ ਪਿਓ, ਆਸਰਾ ਤਾਂ ਕੋਈ ਨਹੀਂ ਨਾ।
ਬਿਲਕੁਲ,
ਹੁਣ ਉਹਨਾਂ ਦੀ ਸੋਚ ਇਹੀ ਹੈ ਕਿ ਭਾਵੇਂ ਸਾਨੂੰ ਚੰਡੀਗੜ੍ਹ ਦੇ ਪੰਜਾਹ ਗੇੜੇ ਡੀਜੀਪੀ ਦਫ਼ਤਰ ਦੇ ਕੱਢਣੇ ਪੈਣ, ਸਾਨੂੰ ਫਰੀਦਕੋਟ ਡੀਆਈਜੀ ਸਾਹਿਬ ਦੇ ਗੇੜੇ ਕੱਢਣੇ ਪੈਣ, ਚੰਦੀ ਬਠਿੰਡੇ ਡੀਆਈਜੀ ਹਰਜੀਤ ਸਿੰਘ ਦੇ ਗੇੜੇ ਕੱਢਣੇ ਪੈਣ, ਪਰ ਅਸੀਂ ਲੜਾਈ ਲੜਾਂਗੇ। ਜੋ ਸਾਡੀ ਜ਼ਮੀਨ ਜਾਇਦਾਦ ਹੈ ਸਾਨੂੰ ਵੇਚਣੀ ਪਵੇ, ਸਾਨੂੰ ਕੁਛ ਕਰਨਾ ਪਵੇ, ਅਸੀਂ ਆਪਦੇ ਪੁੱਤ ਦੀ ਲੜਾਈ ਲੜਾਂਗੇ। ਇਹ ਪਰਿਵਾਰ ਦਾ ਫੈਸਲਾ ਵੀ ਅਖੀਰ ਤੱਕ। ਲੇਕਿਨ ਮੈਂ ਪੰਜਾਬ ਦੇ ਅਫਸਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਫਸਰਸ਼ਾਹੀ ਉਹ ਹੈ ਜਿਹਦੀ ਕਲਮ ਇਨਸਾਫ ਦੇਵੇ। ਅਫਸਰਸ਼ਾਹੀ ਉਹ ਨਹੀਂ ਕਿ ਫੀਤੀਆਂ ਲਾ ਕੇ ਹੂਟਰਾਂ ਦੇ ਵਿੱਚ ਹੂ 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 ਕਰਦੇ ਗੱਡੀਆਂ ਤੇ ਇੱਧਰ ਤੁਰ ਗਏ ਉੱਧਰ ਤੁਰ ਗਏ, ਉਹ ਅਫਸਰਸ਼ਾਹੀ ਨਹੀਂ। ਅਫਸਰਸ਼ਾਹੀ ਉਹ ਹੈ ਕਿ ਤੁਸੀਂ ਬਦਲੋ ਤੇ ਉਸ ਜ਼ਿਲ੍ਹੇ ਦੇ ਬੰਦੇ, ਉਸ ਸ਼ਹਿਰ ਦੇ ਬੰਦੇ ਰੋਸ ਮਨਾਉਣ ਵੀ ਇਸ ਅਫਸਰ ਨੂੰ ਨਾ ਬਦਲੋ। ਜਿਵੇਂ ਐਸਐਸਪੀ ਤਰਨਤਾਰਨ ਹੋਇਆ ਸੀ, ਯਾਦ ਹੈ ਤੁਹਾਨੂੰ?
ਬਿਲਕੁਲ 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 ਬਿਲਕੁਲ।
ਇਹ ਪੰਜਾਬ ਦੇ ਵਿੱਚ ਇਕੱਲੀ ਮਿਸਾਲ ਹੈ।
ਹੂੰ।
ਉਹਨਾਂ ਦਾ ਨਾਮ ਸ਼ਾਇਦ ਚੌਹਾਨ ਸਾਹਿਬ ਸੀਗਾ, ਪੂਰਾ ਨਾਂ ਕੀ ਸੀ ਉਹਨਾਂ ਦਾ?
ਚੌਹਾਨ, ਹਾਂ ਚੌਹਾਨ, ਉਹ ਸ਼ਾਇਦ ਚੌਹਾਨ ਪਤਾ ਮੈਨੂੰ, ਚੌਹਾਨ, ਹਾਂ ਬਿਲਕੁਲ।
ਚੌਹਾਨ ਸਾਹਿਬ ਹੈ। ਉਹ ਜਦੋਂ ਐਸਐਸਪੀ ਤਰਨਤਾਰਨ ਉਹਨਾਂ ਨੂੰ ਬਦਲਿਆ, ਸਾਰਾ ਸ਼ਹਿਰ ਹੀ ਪੁੱਠਾ ਹੋ ਗਿਆ। ਉਹ ਕਹਿੰਦੇ ਮਸਾਂ ਤਾਂ ਕੋਈ ਅਫਸਰ ਇੰਟੈਲੀਜੈਂਸ ਚੋਂ ਬਦਲ ਕੇ ਫੀਲਡ 'ਚ ਆਇਆ ਸੀ, ਜਿਹੜਾ ਫੜ ਰਿਹਾ ਸੀਗਾ, ਜਿਹੜਾ ਡਰੱਗਸ ਆ ਰਹੇ ਆ ਉਹਨਾਂ ਨੂੰ ਫੜ ਰਿਹਾ ਸੀ, ਤੁਸੀਂ ਉਹਨਾਂ ਨੂੰ ਹੀ ਬਦਲਤਾ।
ਹੂੰ
ਸੋ ਅਫਸਰੀ ਹੋਵੇ ਤਾਂ ਇਹੋ ਜਿਹੀ ਹੋਵੇ।
ਹੂੰ।
ਅੱਛਾ, ਹੁਣ ਹੁਣ ਤੱਕ ਜਿਵੇਂ ਜ਼ਹਿਰੀਲੀ ਚੀਜ਼ ਦੀ ਗੱਲਬਾਤ ਆ ਰਹੀ ਸੀ, ਕੋਈ ਰਿਪੋਰਟ ਸਾਹਮਣੇ ਆਈ ਕਿ ਜਿਹੜੀ ਕਿਹੜੀ ਕੈਸੀ ਜ਼ਹਿਰੀਲੀ ਚੀਜ਼ ਜਿਹੜੀ ਹੈਗੀ ਆ ਉਹਨੂੰ ਦਿੱਤੀ ਗਈ ਸੀ, ਡਰੱਗ ਸੀ, ਕੋਈ ਦਵਾਈ ਸੀ, ਕੋਈ ਸ- ਨੀਂਦ ਦੀਆਂ ਗੋਲੀਆਂ, ਕੀ ਸੀ, ਐਸਾ ਕੁਝ ਆਇਆ ਹਾਲੇ ਤੱਕ ਸਾਹਮਣੇ?
ਨਹੀਂ, ਉਹ ਬਿਸਵਾ ਰਿਪੋਰਟ ਹਲੇ ਨਹੀਂ ਆਈ। ਜੇ ਆਈ ਵੀ ਹੈ ਤਾਂ ਉਹ ਇੰਟਰੋਗੇਸ਼ਨ ਦਾ, ਇਨਵੈਸਟੀਗੇਸ਼ਨ ਦਾ ਪਾਰਟ ਉਹ ਪੰਜਾਬ ਪੁਲਿਸ ਕੋਲੇ ਉਹਨਾਂ ਕੋਲੇ ਆ, ਉਹਨਾਂ ਨੇ ਹਲੇ ਕਿਸੇ ਨੂੰ ਵਿਖਾਈ ਨਹੀਂ ਗੀ। ਲੇਕਿਨ ਮੈਨੂੰ ਲੱਗਦਾ ਨਹੀਂ ਵੀ ਹਲੇ ਉਹ ਆਈ ਹੋਵੇ, ਕਿਉਂਕਿ ਦਿਨ ਹਲੇ ਵੀਹ ਬਾਈ ਹੋਏ ਆ, ਪੱਚੀ ਦਿਨ ਹੋਏ ਆ, ਉਹਨੂੰ ਸਮਾਂ ਲੱਗ ਜਾਂਦਾ।
ਜਿਵੇਂ ਤੁਸੀਂ ਗੱਲ ਕਰੀਏ ਕਿ ਹੁਣ ਉਹਨੇ ਮੈਨੂੰ ਆਪਣਾ ਪੁੱਤ ਸਮਝ ਕੇ ਕਿਹਾ ਕਿ ਤੂੰ ਸਾਡੀ ਆਵਾਜ਼ ਬੁਲੰਦ ਕਰ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਲੜਕੀ ਦੇ ਪਰਿਵਾਰ ਦੀਆਂ ਵੀ ਇੰਟਰਵਿਊਜ਼ ਕੁਝ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ, ਕੋਈ ਤੁਹਾਡੇ ਨਾਲ ਲੜਕੇ, ਕਿਉਂਕਿ ਉਹ ਵੀ ਬਹੁਤ ਵੱਡਾ ਇਤਰਾਜ਼ ਜ਼ਾਹਰ ਕਰਦੇ ਨੇ, ਇੱਥੋਂ ਤੱਕ ਕਹਿੰਦੇ ਨੇ ਕਿ ਆਪਦੀ ਧੀ ਦੇ ਪਿੱਛੇ ਅਸੀਂ ਨਹੀਂ ਜਾਣਾ, ਸਾਡੇ ਲਈ ਉਹ ਮਰ ਗਈ, ਉਹਦੇ ਲਈ ਅਸੀਂ ਮਰ ਗਏ। ਉਹਦੇ ਉਹ ਪਰਿਵਾਰ ਕਹਿੰਦਾ ਕਿ ਅਸੀਂ ਸਭ ਕੁਝ, ਸਾਡਾ ਪੁੱਤ ਸੀ, ਸਾਡਾ ਜਵਾਈ ਨਹੀਂ, ਸਾਡਾ ਪੁੱਤ ਸੀ। ਇਹਦੇ ਬਾਰੇ ਕੋਈ ਪ੍ਰਤੀਕਿਰਿਆ, ਕੋਈ ਗੱਲਬਾਤ ਤੁਹਾਡੀ ਮੁੰਡੇ ਪਰਿਵਾਰ ਦੇ ਨਾਲ ਹੋਈ ਕਿ ਕੈਸੀ ਉਹ ਸੋਚ ਰੱਖਦੇ ਨੇ?
ਲੜਕੀ ਦੇ ਪਰਿਵਾਰ ਨਾਲ ਤਾਂ ਜੀ ਨਾ ਮੇਰਾ ਕੋਈ ਤਲਕ ਵਾਸਤਾ।
ਮੁੰਡੇ ਦੇ ਪਰਿਵਾਰ ਦੀ ਗੱਲ ਕਰਦਾ
ਹਾਂ, ਮੈਂ ਮੈਂ ਤੁਹਾਨੂੰ ਦੱਸ ਰਿਹਾ ਕਿ ਪਿੰਡ ਤਾਰੇਵਾਲਾ ਜ਼ਿਲ੍ਹਾ ਫਿਰੋਜ਼ਪੁਰ ਤੇ ਲੱਖੋਕੇ ਬਹਿਰਾਮ ਥਾਣੇ ਚੋਂ ਪਿੰਡ ਪੈਂਦਾ, ਉੱਥੋਂ ਦੀ ਪੰਚਾਇਤ ਦੀ ਮੈਂ ਵੀਡੀਓ ਸੁਣੀ ਹੈ ਕਿ ਉਹਨਾਂ ਨੇ ਜਨਤਕ ਤੌਰ ਤੇ ਪਰਿਵਾਰ ਨੇ, ਰਿਸ਼ਤੇਦਾਰਾਂ ਨੇ ਇਹ ਇਹ ਰਵੱਈਆ ਅਪਣਾਇਆ ਤੇ ਫੈਸਲਾ ਕੀਤਾ ਕਿ ਅਸੀਂ ਲੜਕੀ ਦੀ ਨਾ ਪੈਰਵਾਈ ਕਰੀਏ ਨਾ ਉਹਦੇ ਮਦਦ ਕਰੀਏ। ਤੇ ਉਹਦੇ ਬਾਪ ਰੁਪਿੰਦਰ ਕੌਰ ਦੇ ਬਾਪ ਨੇ ਵੀ ਇਹ ਗੱਲ ਮੀਡੀਆ ਦੇ ਵਿੱਚ ਆ ਕੇ ਕਈ ਚੈਨਲਾਂ ਤੇ ਕਹੀ ਆ। ਪਰ ਮੈਂ ਉਹਨਾਂ ਦੋਵਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਗੱਲ ਤੇ ਕਾਇਮ ਰਹਿਣਾ। ਦੋ ਸਾਲ ਤਿੰਨ ਸਾਲਾਂ ਬਾਅਦ ਤੁਹਾਡੇ ਮਨ 'ਚ ਰਹਿਮ ਆ ਜੇ, ਤੁਸੀਂ ਆਪਦੀ ਕੁੜੀ ਦੀ ਪੈਰਵਾਈ ਕਰਨ ਲੱਗ ਜਾਓ, ਤੇ ਫਿਰ ਸਾਡਾ ਤਾਂ ਫਰਜ਼ ਇਹ ਹੈ ਕਿ ਅਸੀਂ ਤਾਂ ਪੰਜਾਬੀਆਂ ਨੂੰ ਦੱਸਾਂਗੇ ਕਿ ਕਹਿਣੀ ਤੇ ਕਥਨੀ 'ਚ ਫਰਕ ਨਾ ਰਵੇ, ਨਹੀਂ ਤਾਂ ਸਾਨੂੰ ਪੰਜਾਬੀਆਂ ਨੂੰ ਦੱਸਣਾ ਪੈਣਾ ਕਿ ਪਹਿਲਾਂ ਫੈਸਲਾ ਇਹ ਹੋਇਆ ਸੀ, ਹੁਣ ਕਿਉਂਕਿ ਗੱਲ ਠੰਡੀ ਹੋ ਗਈ ਤੇ ਤਿੰਨ ਸਾਲਾਂ ਬਾਅਦ ਹੁਣੇ ਪੈਰਵਾਈ ਕਰਨ ਲੱਗ ਗਏ। ਤੁਸੀਂ ਆਪਦੀ ਗੱਲ ਤੇ ਕਾਇਮ ਰਹਿਣਾ। ਜੇ ਤੁਸੀਂ ਉਹਨੂੰ ਗੁਰਵਿੰਦਰ ਸਿੰਘ ਨੂੰ ਪੁੱਤ ਕਹਿੰਦੇ ਹੋ ਤਾਂ ਫਿਰ ਪੁੱਤਾਂ ਵਾਲੀ ਗੱਲ ਕਰਿਓ ਜੇ ਫੈਸਲਾ ਜੋ ਕੀਤਾ। ਲੇਕਿਨ ਲੜਕੀ ਲੜਕੇ ਦੇ ਜਿਹੜੇ ਫਾਦਰ ਹੈ ਉਹ ਬੜੇ ਸ਼ਰੀਫ ਜਿਹੇ ਬੰਦੇ ਆ ਜੀ। ਉਹ ਨਾ ਮਤਲਬ ਤੁਸੀਂ ਵੇਖੋ, ਇਹਦਾ ਦਾਦਾ ਗੁਰੂ ਘਰ ਦਾ ਸੇਵਕ ਸੀ, ਗੁਰਵਿੰਦਰ ਸਿੰਘ ਦਾ ਦਾਦਾ ਗੁਰੂ ਘਰ ਦਾ ਸੇਵਕ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਪਿੰਡ ਦੇ ਵਿੱਚ ਨਗਰ ਕੀਰਤਨ ਕੱਢਦਾ ਸੀਗਾ, ਪਿੰਡ ਦੇ ਵਿੱਚ ਝਾਕੀਆਂ ਕੱਢਦਾ ਸੀਗਾ, ਪਾਠ ਕਰਦਾ ਸੀਗਾ।
ਗੁਰਵਿੰਦਰ ਸਿੰਘ।
ਇਹ ਹੈਗਾ ਰੱਬੀ ਜੁੜਿਆ ਹੋਇਆ ਪਰਿਵਾਰ। ਇਹ ਅੱਜ ਵੀ ਕਿਸੇ ਨੂੰ ਮਾੜਾ ਚੰਗਾ ਬੋਲ ਕੇ ਨਹੀਂ ਗੁਰਵਿੰਦਰ ਸਿੰਘ ਦਾ ਬਾਪ ਖੁਸ਼, ਲੇਕਿਨ ਉਹ ਇੱਕੋ ਗੱਲ ਕਹਿੰਦਾ ਕਿ ਮੇਰੇ ਪੁੱਤ ਨੂੰ ਇਨਸਾਫ ਦਿਓ। ਉਹ ਤਾਂ ਜਿਹੜੇ ਅਫਸਰ ਕੋਲੇ ਜਾਂਦਾ ਪੂੰਜੇ ਬਹਿ ਜਾਂਦਾ ਤੇ ਝੋਲੀ ਅੱਡ ਲੈਂਦਾ ਕਿ ਵੀ ਭਾਈ ਤੁਹਾਡਾ ਪੁੱਤ ਹੀ ਸੀ ਗੁਰਵਿੰਦਰ ਸਿੰਘ, ਉਹ ਵਿਚਾਰਾ ਇੱਕ ਸ਼ਰੀਫ ਪੁੱਤ ਸੀਗਾ, ਇਸ ਡੈਨ ਨੇ ਉਹਨੂੰ ਮਾਰਤਾ, ਤੇ ਇਹ ਨਾ ਹੋਵੇ ਕਿ ਤੁਹਾਡੀ ਕਲਮ ਦੇ ਵਿੱਚ ਕੋਈ ਕਮੀ ਰਹਿ ਜੇ ਤੇ ਤੁਸੀਂ ਮੇਰੇ ਪੁੱਤ ਦਾ ਨੁਕਸਾਨ ਕਰ ਦੋ ਮਰੇ ਪਏ ਦਾ, ਨਹੀਂ ਤਾਂ ਮੇਰੇ ਪੁੱਤ ਨੇ ਅੰਬਰਾਂ 'ਚ ਬੈਠੇ ਮੈਨੂੰ ਨਹੀਂ ਛੱਡਣਾ, ਤੇ ਮੇਰਾ ਹੁਣ ਇਹੀ ਫਰਜ਼ ਹੈ ਕਿ ਮੈਂ ਉਹਨੂੰ ਇਨਸਾਫ ਦਿਵਾਉਣਾ।
ਅੱਛਾ, ਤੁਸੀਂ ਪਿਛਲੀ ਇੰਟਰਵਿਊ ਦੇ ਵਿੱਚ ਕਈ ਇੰਟਰਵਿਊਜ਼ 'ਚ ਇਹ ਵੀ ਕਹਿੰਦੇ ਨਜ਼ਰ ਆਉਣੇ ਹੋ ਕਿ ਉਹਨਾਂ ਦੇ ਵੱਲੋਂ ਜਿਹੜੀ ਰੁਪਿੰਦਰ ਕੌਰ ਉਹਦੇ ਵੱਲੋਂ ਅੰਮ੍ਰਿਤ ਛਕਿਆ ਗਿਆ ਸੀ, ਉਹ ਕੇਸ ਕੀ ਜਿਹੜੀ ਹੈਗੀ ਉਹ ਬਣਦੀ ਸੀ, ਪਰ ਇਸ ਚੀਜ਼ ਤੋਂ ਪਰਿਵਾਰ ਨੇ ਇਨਕਾਰ ਕੀਤਾ। ਉਹ ਕਹਿੰਦੇ ਕਿ ਕੇਸ ਕੀ ਜ਼ਰੂਰ ਬਣਦੀ ਸੀ ਜਦ ਤੱਕ ਉਹ ਦਸਵੀਂ ਤੱਕ ਕਰਦੀ ਰਹੀ, ਪਰ ਕਹਿੰਦੇ ਅੰਮ੍ਰਿਤ ਉਹਦੇ ਵੱਲੋਂ ਨਹੀਂ ਛਕਿਆ ਗਿਆ ਸੀ।
ਪਿੰਡ ਤਾਰੇ ਵਾਲੇ ਪੰਚਾਇਤ ਜਿਹੜੇ ਬੰਦੇ ਇਹ ਕਹਿ ਰਹੇ ਆ ਕਿ ਅਸੀਂ ਸੱਥਰ ਵਿਛਾ ਕੇ ਰੁਪਿੰਦਰ ਕੌਰ ਦੇ ਪਰਿਵਾਰ ਦੇ ਵਿੱਚ ਬੈਠੇ ਰਹੇ ਉਹਨੇ ਦਿਨ, ਉਹਨਾਂ ਦੀ ਸਟੇਟਮੈਂਟ ਸੁਣੋ ਜਿਹੜੀ ਉਹਨਾਂ ਨੇ ਪਿੰਡ ਤਾਰੇ ਵਾਲੇ ਤੋਂ ਜਾਰੀ ਕੀਤੀ ਹੈ ਕਿਸੇ ਚੈਨਲ ਤੇ। ਕੋਈ ਲੜਕੀ ਸੀ ਜਿਹੜੀ ਉਹਨਾਂ ਨੂੰ ਇੰਟਰਵਿਊ ਕਰ ਰਹੀ ਸੀ, ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਹੈ ਵੀ ਦਮਾਲਾ ਸਜਾਉਂਦੀ ਸੀ, ਅੰਮ੍ਰਿਤ ਛਕਿਆ ਹੋਇਆ ਸੀ।
ਓਕੇ
ਉਸ ਪੰਚਾਇਤ ਨੇ ਇਹ ਗੱਲ ਕਹੀ ਹੈ, ਜੋ ਮੈਂ ਸੁਣੀ ਹੈ ਮੈਂ ਉਹ ਕਹਿ ਰਿਹਾ ਤੁਹਾਨੂੰ, ਜੋ ਇਹੀ ਹੈ।
ਜੀ। ਅੱਛਾ, ਇਹ ਦੱਸਿਓ ਹੁਣ ਆਖਰੀ, ਤੁਹਾਡੇ ਵੱਲੋਂ ਕੀ ਜਿਹੜੀ ਹੈਗੀ ਪਰਿਵਾਰ ਵੱਲੋਂ ਮੰਗ ਕੀ ਹੈ, ਤੁਹਾਡੇ ਵੱਲੋਂ ਐਜ਼ ਐਡਵੋਕੇਟ ਮੰਗ ਕੀ ਹੈ? ਜਿਵੇਂ ਤੁਸੀਂ ਪਹਿਲਾਂ ਜੇਲ੍ਹ ਬਦਲੀ ਦੀ ਗੱਲ ਕਰੀ ਆ, ਜਿਵੇਂ ਹੁਣ ਫਰੀਦਕੋਟ ਜੇਲ੍ਹ ਦੇ ਵਿੱਚ ਨੇ, ਚਾਹੇ ਉਹ ਹਰਕਮਲ ਹੈ, ਚਾਹੇ ਉਹ ਦੋ ਹਰਪਿੰਦਰ ਹੈ, ਚਾਹੇ ਉਹ ਨਾਲ ਜੋ ਵਿਸ਼ਵ ਹੈ, ਉਹ ਹੁਣ ਫਰੀਦਕੋਟ ਜੇਲ੍ਹ ਦੇ ਵਿੱਚ ਨੇ, ਤੁਹਾਡੇ ਵੱਲੋਂ ਜਾਂ ਪਰਿਵਾਰ ਵੱਲੋਂ ਮੰਗ ਕੀ ਆ?
ਆਰਐਮਬੀ ਟੈਲੀਵਿਜ਼ਨ ਦੇ ਮਾਧਿਅਮ ਰਾਹੀਂ ਸਾਰੇ ਪੰਜਾਬੀਆਂ ਤੋਂ, ਪੰਜਾਬ ਦੀ ਪੁਲਿਸ ਤੋਂ, ਡੀਜੀਪੀ ਤੋਂ ਤੇ ਬਠਿੰਡੇ ਦੇ ਡੀਆਈਜੀ ਹਰਜੀਤ ਸਿੰਘ ਤੇ ਫਰੀਦਕੋਟ ਦੀ ਡੀਆਈਜੀ ਜਗਦੰਬੇ ਨਿਲੰਬਰੇ, ਉਹਨਾਂ ਸਾਰਿਆਂ ਤੋਂ ਪਰਿਵਾਰ ਤੇ ਮਰਨ ਵਾਲੇ ਮੁੰਡੇ ਗੁਰਵਿੰਦਰ ਸਿੰਘ ਦੇ ਬਾਪ ਦੀ ਹੱਥ ਜੋੜ ਕੇ ਪੱਲਾ ਅੱਡ ਕੇ ਇੱਕੋ ਹੀ ਬੇਨਤੀ ਹੈ, ਕੁਲਦੀਪ ਸਿੰਘ ਉਹਦੇ ਬਾਪ ਦਾ ਨਾਮ ਹੈ, ਗੁਰਵਿੰਦਰ ਦੇ ਬਾਪ ਦਾ, ਕਿ ਕਲਮ ਚੋਂ ਇਨਸਾਫ ਨਿਕਲੇ। ਪੰਜਾਬੀ ਤਾਂ ਖੁਸ਼ ਹੋਣਗੇ ਜੇ ਕਲਮ ਚੋਂ ਇਨਸਾਫ ਨਿਕਲੂਗਾ। ਇਨਸਾਫ ਕਰ ਸਕਦੀ ਹੈ ਪੰਜਾਬ ਪੁਲਿਸ ਜੇ ਸਿਫਾਰਸ਼ਾਂ ਮੰਨਣੋਂ ਹਟ ਜੇ ਪੰਜਾਬ ਪੁਲਿਸ ਤੇ ਸਖਤੀ ਨਾਲ ਪੇਸ਼ ਆਵੇ, ਤੇ ਨਾਲ ਏਡੀਜੀਪੀ ਪ੍ਰਿਜ਼ਨ ਉਹ ਚਾਹਣ ਤਾਂ ਰਾਤੋਂ ਰਾਤ ਨਾਭਾ ਜੇਲ੍ਹ 'ਚ ਇਸ ਨੂੰ ਭੇਜ ਸਕਦੇ ਆ, ਲੇਕਿਨ ਜੇ ਖੰਗਾਲਣ ਬਹਿ ਜਾਣ, ਪੜਤਾਲ ਕਰਨ ਬਹਿ ਜਾਣ ਤਾਂ ਉਹਦੇ 'ਚ ਕਈ ਮਹੀਨੇ ਲੱਗ ਜਾਂਦੇ ਆ। ਕੁਛ ਨਹੀਂ, ਸਰਦਾਰ ਕੁਲਦੀਪ ਸਿੰਘ ਦੀ ਇੱਕੋ ਮੰਗ ਹੈ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮਾਣਯੋਗ ਹਾਈ ਕੋਰਟ ਨੂੰ ਵੀ ਇਹੀ ਮੰਗ ਆ, ਮਾਣਯੋਗ ਜ਼ਿਲ੍ਹਾ ਫਰੀਦਕੋਟ ਦੇ ਜਿੰਨੇ ਵੀ ਜੱਜ ਸਾਹਿਬਾਨ ਆ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਇਹਨੂੰ ਮੇਰਾ ਪੁੱਤ ਨਾ ਸਮਝੋ, ਇਸ ਕਹਾਣੀ ਨੂੰ, ਇਸ ਐਪੀਸੋਡ ਨੂੰ, ਗੁਰਵਿੰਦਰ ਸਿੰਘ ਨੂੰ ਆਪਦੇ ਘਰ ਦੀ ਕਹਾਣੀ ਸੋਚੋ ਕਿ ਇਹ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ, ਕਿਸੇ ਨਾਲ ਵੀ ਵਾਪਰ ਸਕਦੀ ਹੈ, ਅੱਜ ਨਹੀਂ ਤਾਂ ਪੰਜ ਸਾਲਾਂ ਬਾਅਦ ਵਾਪਰ ਸਕਦੀ ਹੈ। ਜੇ ਇਹੋ ਜਿਹੀਆਂ ਘਟਨਾਵਾਂ ਨੂੰ ਠੱਲ ਪਾਉਣੀ ਹੈ ਤਾਂ ਮਿਸਾਲੀ ਸਜ਼ਾ ਦੇਣੀ ਪਊ, ਮਿਸਾਲੀ ਇਨਵੈਸਟੀਗੇਸ਼ਨ ਕਰਨੀ ਪਊ। ਬਹੁਤ ਘੱਟ ਜੱਸ ਜੀ ਮੌਕੇ ਮਿਲਦੇ ਆ ਪੰਜਾਬ ਪੁਲਿਸ ਨੂੰ ਆਪਦੇ ਰੰਗ ਵਿਖਾਉਣ ਦੇ ਕਿ ਪੰਜਾਬ ਪੁਲਿਸ ਦੀ ਸ਼ਮਤਾ ਕੀ ਕੀ ਹੈ।
ਬਿਲਕੁਲ।
ਸੋ ਇੱਕ ਮੌਕਾ ਮਿਲਿਆ ਪੰਜਾਬ ਪੁਲਿਸ ਨੂੰ, ਜੇ ਉਹ ਕੋਈ ਚੰਗੀ ਇਨਵੈਸਟੀਗੇਸ਼ਨ ਕਰ ਪਾਏ ਤਾਂ ਆਉਣ ਵਾਲੀਆਂ ਨਸਲਾਂ ਉਹਨਾਂ ਦਾ ਸਤਿਕਾਰ ਕਰਨਗੀਆਂ, ਨਹੀਂ ਤਾਂ ਤਵੇ ਤਾਂ ਪੰਜਾਬ ਪੁਲਿਸ ਤੇ ਰੋਜ਼ ਹੀ ਲੱਗਦੇ ਆ।
ਜਿਵੇਂ ਤੁਸੀਂ ਗੱਲ ਕਰੀ, ਆਖਰੀ ਸਵਾਲ ਤੇ ਆਉਣਾ, ਜਿਵੇਂ ਤੁਸੀਂ ਗੱਲ ਕਰੀ ਆ ਕਿ ਵੀਆਈਪੀ ਸਹੂਲਤਾਂ ਰੁਪਿੰਦਰ ਨੂੰ ਮਿਲ ਰਹੀਆਂ ਨੇ, ਵਿਸ਼ਵ ਦੀ ਗੱਲ ਕਰੀ ਆ ਕਿ ਉਹਦਾ ਵੀ ਕ੍ਰਿਮੀਨਲ ਰੈਕੋਰਡ ਜਿਹੜਾ ਸਾਹਮਣੇ ਆਇਆ, ਵਿੱਚ ਰਹਿ ਗਿਆ ਹਰਕਮਲ, ਉਹਦੇ ਜਿਵੇਂ ਤੁਸੀਂ ਕਿਹਾ ਜੇਲ੍ਹ ਤੋਂ ਗੱਲਬਾਤ ਹੋਈ, ਜੇਲ੍ਹ ਤੋਂ ਕਿਸੇ ਦਾ ਕਾਲਜ ਸਾਨੂੰ ਕਿਸੇ ਥਰੂ ਪਤਾ ਲੱਗਿਆ, ਹਰਕਮਲ ਦੇ ਹਾਲਾਤ ਕੀ ਨੇ ਜੇਲ੍ਹ ਦੇ ਵਿੱਚ?
ਹਰਕਮਲ ਬਾਰੇ ਫੋਨ ਤੇ ਬਹੁਤਾ ਕਿਸੇ ਨੇ ਦੱਸਿਆ ਨਹੀਂ, ਮੈਨੂੰ ਲੱਗਦਾ ਵੀ ਸ਼ਾਇਦ ਉਹਨੂੰ ਇਸ ਗੱਲ ਦੀ ਰਿਪੈਂਟੈਂਸ ਹੋਵੇ, ਪਤਾ ਨਹੀਂ, ਇਹਦੇ ਬਾਰੇ ਬਹੁਤੀ ਚਰਚਾ ਨਹੀਂ, ਲੇਕਿਨ ਉਹ ਲੜਕੀ ਬਾਰੇ ਚਰਚਾ ਵਾਰੀ-ਵਾਰੀ ਛਿੜ ਰਹੀ ਹੈ ਜੇਲ੍ਹ ਚੋਂ ਕਿ ਉਹਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ,
ਜੀ।
ਲੜਕੇ ਬਾਰੇ ਕੋਈ ਗੱਲ ਸਾਡੇ ਕੋਲ ਆਈ ਨਹੀਂ।